ਹਾਂਜੀ ਹਾਂਜੀ ਕਿਹੜੇ ਪਿੰਡ ਤੋਂ ਜੀ?
ਅਸੀਂ ਗੁੱਦੜ ਪੈਣੀ ਪਿੰਡ ਤੋਂ ਹਾਂ ਜੀ।
ਉਸੇ ਪਿੰਡ ਦੇ ਕੀ ਹਾਲਾਤ ਨੇ ਫਿਲਹਾਲ ਹੁਣ?
ਪਿੰਡ ਦੇ ਹਾਲਾਤ ਤਾਂ ਬਹੁਤ ਮਾੜੇ ਦੱਸੇ ਜਾ ਰਹੇ ਆ। ਅਸੀਂ ਤਾਂ ਹਾਲੇ ਪਿੱਛੇ ਪਰਤੇ ਨਹੀਂ ਤੇ ਦੇਖਿਆ ਜਾ ਰਿਹਾ ਵੀ ਪਾਣੀ ਕਾਫੀ ਆ ਰਿਹਾ। ਸਾਡੀ ਜੋ ਫੈਮਿਲੀ ਪਿੱਛੇ ਵੀ ਆ, ਉਹ ਵੀ ਅੱਜ ਇੱਥੇ ਆ ਰਹੇ ਹੈਗੇ ਆ ਤੇ ਅਸੀਂ ਮਤਲਬ ਮੈਮ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ ਜੋ ਸਾਨੂੰ ਮਤਲਬ ਰਾਤ ਵੀ ਲੰਗਰ ਪ੍ਰੋਵਾਈਡ ਕਰਾਇਆ ਜਾ ਰਿਹਾ ਸੀ ਤੇ ਹੁਣ ਵੀ ਕਰਾਇਆ ਗਿਆ ਹੈ। ਅਸੀਂ ਬਸ ਇਹੀ ਕਹਾਂਗੇ ਕਿ ਵਾਹਿਗੁਰੂ ਜੋ ਸਾਡੇ ਤੇ ਮੁਸੀਬਤ ਆਈ ਹੈ ਟਾਲੇ ਤੇ ਮੈਮ ਨੂੰ ਹੋਰ ਤਰੱਕੀਆਂ ਬਖਸ਼ਣ, ਮੈਮ ਇਦਾਂ ਹੀ ਹੈਲਪ ਕਰਦੇ ਰਹਿਣ ਸਭ ਦੀ।
ਧੰਨਵਾਦ ਭੈਣੇ।
ਅਸੀਂ ਕਿੱਥੇ ਵਿਆਹ ਕਰਾਂਗੇ, ਕਿਵੇਂ ਕੈਂਸਲ ਕਰਾਂਗੇ, ਕਿਵੇਂ ਨਹੀਂ, ਕੋਈ ਸਾਨੂੰ ਉਹ ਬੇੜੀਆਂ ਦਿੱਤੀਆਂ ਜਾਵਣ, ਕਿਉਂ ਅਸੀਂ ਰਾਸ਼ਨ ਪਾਣੀ ਲਿਆਣਾ ਹੈ, ਕਰਨਾ ਹੈ ਤੇ ਸਾਡੀ ਸਮੱਸਿਆ ਸੁਣੀ ਜਾਵੇ। ਅਸੀਂ ਬਹੁਤ ਮੁਸੀਬਤ 'ਚ ਆ। ਹਰ ਵਾਰੀ ਸਾਡਾ ਪਿੰਡ ਦੋ ਹਜ਼ਾਰ ਤੇਈ ਵਿੱਚ ਵੀ ਇਹ ਪਿੰਡ ਡੁੱਬ ਚੁੱਕੇ ਸੀ, ਸਾਰੇ ਬਾਰਾਂ ਪਿੰਡ ਘੇਰੇ ਵਿੱਚ ਆ ਚੁੱਕੇ ਸੀ, ਕਿਉਂਕਿ ਹੁਣ ਫਿਰ ਉਹੀ ਕਾਰ ਹੈ। ਸਾਨੂੰ ਤਾਂ ਬਸ ਨਾ ਐਂ ਕਹਿੰਦੇ ਨੂੰ ਬਸ ਇਹ ਤਾਂ ਪ- ਪਾਣੀ ਦੇ ਪੂੰਗਨ ਰੁੜੇ ਫਿਰਨ, ਜਿੱਥੇ ਮਰਜ਼ੀ ਰੁੜੇ ਫਿਰਨ, ਅਸੀਂ ਗੁਜ਼ਾਰਾ ਤਾਂ ਕਰਨਾ ਹੀ ਹੈ। ਤੇ ਜਦੋਂ ਵੋਟਾਂ ਖੇਰੀ ਸਾਡੇ ਪਿੰਡ ਵੀ ਦਿਸ ਜਾਂਦੇ ਨੂੰ, ਭੈਣਾਂ ਮਾਵਾਂ ਵੀ ਸਾਨੂੰ ਵੇਖ ਜਾਂਦੀਆਂ ਨੇ ਉਹਨਾਂ ਨੂੰ, ਪਰ ਅਸੀਂ ਹੁਣ ਨਹੀਂ ਵਿਖਦੇ ਉਹਨਾਂ ਨੂੰ। ਆ
ਜਿੱਦਾਂ ਕੋਈ ਦਾਰੂ ਦੀ ਗੱਲ ਕਰੀਏ ਤਾਂ ਦਾਰੂ ਪੰਜਾਂ ਮਿੰਟਾਂ 'ਚ ਇਹਨਾਂ ਸਸਤੀ ਕਰ ਦੇਣੀ ਹੈ। ਜੇ ਕਹਿ ਦੇ ਸੋਨੇ ਨੂੰ ਤਾਂ ਦਾਰੂ ਹੁਣੇ ਬੰਦਿਆਂ ਵਾਸਤੇ ਭੇਜ ਦੇ। ਇਹਨੂੰ ਇੰਨਾ ਨਹੀਂ ਪਤਾ ਕਿ ਭੈਣਾਂ ਮਾਵਾਂ ਉੱਥੇ ਭੁੱਖੀਆਂ ਬੈਠੀਆਂ ਨੇ ਕਿ ਤ੍ਰਿਸੀਆਂ ਬੈਠੀਆਂ ਨੇ। ਇਹਨੇ ਕੋਈ ਤਾਂ ਪ੍ਰਸ਼ਾਸਨ ਨੇ ਸੋਚਣਾ ਚਾਹੀਦਾ। ਕਮ ਸੇ ਕਮ ਸੇ ਲੇਡੀ ਦੋ ਦੀ ਡਿਲੀਵਰੀ ਹੋਈ ਜਾਂ ਕਿੱਦਾਂ ਵੀ ਰਹੀ ਹੈ, ਇੱਥੇ ਨਹੀਂ ਆਈ। ਸਿਰਫ ਪੂਜਾ ਲੂਥਰਾ ਤੋਂ ਇਲਾਵਾ ਕੋਈ ਆਂਦਾ ਨਹੀਂ, ਕੋਈ ਜਾਂਦਾ ਨਹੀਂ। ਉਹ ਇਹ ਸਾਡੇ ਦੁੱਖ ਸੁੱਖ ਚ ਆਂਦੀ ਹੈ।
ਉਹ ਸਾਡੇ ਜ਼ਰੂਰ ਦੁੱਖ ਸੁੱਖ ਨਾਲ ਸਾਡੇ ਅਹ, ਜ਼ਰੂਰ ਨਾਲ ਹੈਗੀ।
ਸਾਡੇ
ਉਹ ਇੱਥੇ ਕੱਚਾ ਰਾਸ਼ਨ ਵਿਚਾਰੇ ਪਹੁੰਚਾ ਗਏ ਹਨ। ਉਹ ਲੰਘ ਸਕਦੀ ਏ ਜਨਾਨੀ ਮੈਂ ਤੇ ਦੂਜੇ ਨਹੀਂ ਲੰਘ ਸਕਦੇ ਜਿਹੜੇ ਬੰਦੇ ਹੈਗੇ ਮਰਦ। ਉਹ ਮਰਦ ਅਸਲੂ ਜਨਾਨੀਆਂ ਤੋਂ ਹੀ ਬੜੇ ਹੋ ਚੁੱਕੇ ਨੇ।
ਜੇ ਪੂਜਾ ਨੂੰ ਬੁਲਾਈਏ ਤਾਂ ਹੁਣ ਵੀ ਆ ਸਕਦੀ ਹੈ, ਯਾਨੀ ਕਿ ਅਸੀਂ ਉਹਨੂੰ ਫੋਨ ਨਹੀਂ ਕੀਤਾ ਸੀ। ਇੱਕ ਔਰਤ ਹੈ, ਔਰਤ ਨਾਤੇ ਨਹੀਂ ਆ ਸਕਦੀ। ਪੂਰਾ ਰੋਡ ਟੁੱਕ ਟੁੱਟ ਚੁੱਕਾ ਹੈ ਤੇ ਜਿਸ ਕਾਰਨ ਬੇੜੀ ਵੀ ਆ ਸਕਦੀ, ਇਹਨਾਂ ਲਿਆਂਦੀਆਂ ਨਹੀਂ। ਜੇ ਬੀਐਸਐਫ ਦੀ ਟੀਮ ਨੂੰ ਕੱਢਿਆ ਜਾ ਸਕਦਾ ਤੇ ਇੱਕ ਨੰਬਰ ਗੱਟੀ ਦੀ ਔਰਤਾਂ ਨੂੰ ਕਿਉਂ ਨਹੀਂ ਕੱਢਿਆ ਜਾ ਸਕਦਾ? ਜਾਂ ਦਵਾਈਆਂ ਦਾ ਜਾਂ ਕਿੱਦਾਂ ਦੇ ਇਹਨਾਂ ਦਾ ਇਲਾਜ ਕਰਨਾ ਉਸ ਨਾ ਮੱਝਾਂ ਲਾਇਆ ਡਾਕਟਰ।
ਨਾ ਕੋਈ ਡਾਕਟਰ।
ਹਾਲਾਤ ਵੇਖੋ, ਪਸ਼ੂ ਕਿੰਨੇ ਬਿਮਾਰ ਹੋ ਗਏ ਨੇ ਤੇ ਇੱਥੇ ਕੋਈ ਪਹੁੰਚਣ ਦਾ ਪ੍ਰਸ਼ਾਸਨ ਆਂਦਾ ਹੀ ਨਹੀਂ।
ਤੂੜੀਆਂ ਵੀ ਸਾਡੀਆਂ ਲੁੜ ਚੁੱਕੀਆਂ ਨੇ, ਪਾਣੀ ਪੀਣ ਨੂੰ ਸਾਡਾ ਨਹੀਂ ਹੈਗਾ, ਪਾਣੀ ਖਰਾਬ ਹੋ ਚੁੱਕੇ ਨੇ, ਪੂਰੀ ਬਰਬਾਦੀ ਹੋ ਗਈ। ਕਿੱਥੋਂ ਹਰੇ ਤੋਂ ਲੈ ਕੇ ਸਾਰੀ ਫਸਲਾਂ ਐਂਕੜਾਂ ਦੇ ਸਮੇਂ ਤਬਾਹ ਹੋ ਚੁੱਕੀਆਂ ਨੇ ਤੇ ਸਾਨੂੰ ਤਾਂ ਆਪਦੀ ਜਾਨਾਂ ਦਾ ਵੀ।